ਅੱਜ ਤਰੀਕ 31 ਅਗਸਤ ਹੈ ਤੇ ਸਵੇਰ ਦਾ ਟਾਈਮ ਹੈ 9 ਕੁ ਵਜੇ ਦਾ। ਮੀਂਹ ਪੈਂਦੇ ਨੂੰ ਹਲੇ 10 mint ਨਹੀਂ ਹੋਏ ਹੈਗੇ ਤੇ ਪਾਣੀ ਦੇਖੋ ਯਾਰ ਕਿੰਨਾ ਭਰ ਗਿਆ ਆ। ਦੇਖੋ, 10 mint ਨਹੀਂ ਹੋਏ ਹਲੇ ਮੀਂਹ ਪੈਂਦੇ ਨੂੰ ਤੇ ਪਾਣੀ ਓ ਪਾਣੀ ਹੋ ਗਿਆ। ਆ ਜਾ, ਅੱਗੇ ਆ ਜਾ, ਫੜ ਹੱਥ ਫੜ, ਚੱਲ ਥੱਲੇ ਆ ਜਾ। ਪਾਣੀ ਦੇਖੋ ਯਾਰ ਕਿੰਨਾ ਜ਼ਿਆਦਾ ਹੋ ਗਿਆ ਆ। 10 mint ਵੀ ਮੀਂਹ ਨਹੀਂ ਪਿਆ ਹਲੇ। ਹਲੇ 2-3 ਦਿਨ ਲਗਾਤਾਰ ਮੀਂਹ ਪੈਂਦੇ ਨੂੰ ਹੋ ਗਿਆ। ਅੱਗੇ ਆ ਜਾ ਪੁੱਤ, ਲੈ ਤਾਂ ਫੜ। ਹਾਂ, ਆਹ ਦੇਖੋ ਯਾਰ, ਆਪਾਂ ਵੀ ਛਤਰੀ ਲੈ ਕੇ ਬਾਹਰ ਵੀਡੀਓ ਬਣਾਉਣ ਆਏ ਆ, ਪਰ ਮੀਂਹ ਬਾਕੀ ਬਹੁਤ ਜ਼ਿਆਦਾ ਹੈ। ਮਤਲਬ ਜਿਹੜੇ ਏਰੀਏ ਦੇ ਵਿੱਚ ਹੜ੍ਹ ਆਏ ਹੋਏ ਆ, ਉਹਨਾਂ ਦਾ ਕਿਆ ਹਾਲ ਹੁੰਦਾ ਹੋਊਗਾ। ਖੈਰ, ਆਪਣੇ ਇੱਧਰ ਇੰਨਾ ਪਾਣੀ ਨਹੀਂ ਹੈਗਾ। ਇਹ ਪਾਣੀ ਹੈ ਜਿਹੜਾ ਥੋੜ੍ਹੇ ਟਾਈਮ ਤੱਕ ਉਤਰ ਜੂਗਾ। ਜਸਲੀਨ ਆ ਗਈ ਇੱਧਰ ਦੇਖੋ। ਪਰ ਮੀਂਹ ਬਾਕੀ ਬਹੁਤ ਤੇਜ਼ ਆਇਆ ਹੁਣ। ਆ 10 ਕੁ mint 'ਚ ਇੰਨਾ ਪਾਣੀ ਭਰ ਗਿਆ ਆ। ਅੱਛਾ, ਇੱਧਰ ਨੂਰ ਹੈ ਸਾਡੀ। ਬਾਕੀ ਯਾਰ, ਬਾਕੀ ਏਰੀਆ 'ਚ ਬਹੁਤ ਬੁਰਾ ਹਾਲ ਹੈ, ਜਿਹੜਿਆਂ 'ਚ ਹੜ੍ਹ ਆਏ ਹੋਏ ਆ ਜਾਂ ਪਾਣੀ ਜ਼ਿਆਦਾ ਆਇਆ ਹੋਇਆ। ਆਪਣੇ ਏਰੀਏ 'ਚ ਰੱਬ ਸੁੱਖ ਹੈ, ਰੱਬ ਦੀ ਸੁੱਖ ਹੈ, ਹਾਲੇ ਤੱਕ ਐਦਾਂ ਦਾ ਕੁਝ ਨਹੀਂ ਹੈਗਾ, ਪਾਣੀ ਪੂਣੀ ਆਇਆ ਨਹੀਂ ਹਲੇ। ਬਸ ਮੀਂਹ ਪੈਂਦੇ ਆ ਤੇ ਪਾਣੀ ਉਤਰ ਜਾਂਦਾ ਹੈ ਨਾਲ ਲੱਗਦੀ ਉਹ, ਬਹੁਤਾ ਟਾਈਮ ਨਹੀਂ, ਕਿਉਂਕਿ ਹੁਣ ਇੱਧਰ ਵੀ ਟੋਭੇ ਫੁੱਲ ਹੈ, ਜਿੱਥੇ ਪਿੰਡ ਦਾ ਸਾਰਾ ਪਾਣੀ ਜਾਂਦਾ, ਉਹ ਵੀ ਸਾਰਾ ਫੁੱਲ ਹੋਇਆ ਵਾ। ਹਟ ਗਿਆ ਮੀਂਹ, ਦੇਖ ਲਓ ਬਸ। ਪਾਣੀ ਬਹੁਤ ਜ਼ਿਆਦਾ ਭਰ ਗਿਆ, ਦੇਖ ਇੱਧਰ।
ਛਤਰੀ ਡੁੱਬ ਗਈ।